ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਨੂੰ ਆਪਦੇ ਆਪ ਤੋਂ ਅੰਦਰੋਂ ਗਿਲਟੀ ਮਹਿਸੂਸ ਹੋਣ ਲੱਗ ਗਈ, ਮੇਰਾ ਇੱਕ ਵੀ ਸਬਸਕ੍ਰਾਈਬਰ ਨਹੀਂ ਗਾ। ਤੁਸੀਂ ਉਹ ਮੈਡ ਸੰਧੂ ਵਰਗਿਆਂ ਨੂੰ ਤਾਂ ਨੱਚਦਿਆਂ ਨੂੰ ਵੇਖ ਕੇ ਖੁਸ਼ ਹੋ ਜਾਂਦੇ ਹੋ, ਨਾਲੇ ਡਰਦੇ ਹੋ ਵੀ ਸਾਡਾ ਧੀ ਪੁੱਤ ਵੀ ਕੋਲੇ ਬੈਠ ਕੇ ਨਾ ਵੇਖੇ, ਪਰ ਤੁਸੀਂ ਮੈਨੂੰ ਸਬਸਕ੍ਰਾਈਬ ਨਹੀਂ ਕਰਦੇ। ਘੱਟੋ ਘੱਟ ਸਬਸਕ੍ਰਾਈਬ ਕਰੋ। ਤੁਹਾਡੇ ਬੇਟੇ ਦੇ ਹੱਥ 'ਚ, ਤੁਹਾਡੀ ਕੁੜੀ ਦੇ, ਧੀ ਦੇ ਹੱਥ ਦੇ ਵਿੱਚ ਮੋਬਾਇਲ ਆਊਗਾ ਤਾਂ ਘੱਟੋ ਘੱਟ ਉਹਨਾਂ ਦੇ ਸਾਹਮਣੇ ਤਾਂ ਕੋਈ ਚੰਗੀ ਗੱਲ ਆਊਗੀ। ਸੋ ਦੋਸਤੋ, ਕਦੇ ਵੀ ਦੁਨੀਆ ਦੇ ਵਿੱਚ ਲੋਕ ਕਹਿੰਦੇ ਨੇ ਕਿ ਇੱਕ ਦੀਵਾ ਦੂਜੇ ਦੀਵੇ ਨੂੰ ਜਗਾ ਦੇ ਤਾਂ ਉਹਦੀ ਰੋਸ਼ਨੀ ਘੱਟ ਨਹੀਂ ਹੋ ਜਾਂਦੀ, ਉਹਦੀ ਲੌ ਦੀਵੇ ਦੀ ਘੱਟ ਨਹੀਂ ਹੋ ਜਾਂਦੀ। ਇੱਕ ਮਾਤਾ ਪਿਤਾ ਜੋ ਆਪਣੀ ਰੋਸ਼ਨੀ ਨੂੰ, ਆਪਣੇ ਦੀਵੇ ਨੂੰ, ਆਪਣੇ ਆਪ ਦੇ ਦੀਵੇ ਨੂੰ ਜਗਾ ਕੇ ਤੁਹਾਡੇ ਦੀਵੇ ਦੀ ਰੋਸ਼ਨੀ ਨੂੰ ਵੀ ਜਗਾਉਂਦੇ ਨੇ, ਤੁਹਾਨੂੰ ਹਰ ਇੱਕ ਚੀਜ਼ ਜ਼ਰੂਰਤ ਦੀ ਲਿਆ ਕੇ ਦਿੰਦੇ ਨੇ, ਆਪਣੀਆਂ ਖੁਆਇਸ਼ਾਂ ਮਾਰ ਦਿੰਦੇ ਨੇ, ਆਪਣੇ ਦਿਲ ਦੇ ਅਰਮਾਨ ਮਾਰ ਦਿੰਦੇ ਨੇ, ਅਤੇ ਤੁਸੀਂ ਕੀ ਕਹਿ ਦਿੰਦੇ ਹੋ? ਇਹ ਤੁਹਾਡਾ ਫਰਜ਼ ਸੀ। ਦੋਸਤੋ, ਫਰਜ਼ ਇਹ ਨਹੀਂ ਹੁੰਦਾ, ਬਾਅਦ ਦੇ ਵਿੱਚ ਤੁਹਾਡਾ ਵੀ ਫਰਜ਼ ਆਉਣਾ ਹੈ, ਇਹ ਚੀਜ਼ ਤੁਹਾਡੇ 'ਤੇ ਵੀ ਆਉਣੀ ਹੈ। ਸੋ ਦੋਸਤੋ, ਫਰਜ਼ ਇਹ ਨਹੀਂ ਹੁੰਦਾ। ਫਰਜ਼ ਦਾ ਮਤਲਬ ਇਹ ਹੁੰਦਾ ਜਿਹੜਾ ਮਾਤਾ ਪਿਤਾ ਨਿਭਾਉਂਦੇ ਹੈ, ਉਹ ਇਹ ਚਾਹੁੰਦੇ ਆ ਵੀ ਜੋ ਅਸੀਂ ਕੰਮ ਕਰਦੇ ਹਾਂ ਉਹਦੇ ਨਾਲੋਂ ਕੋਈ ਚੰਗਾ ਹੋਰ ਦੁਨੀਆ 'ਤੇ ਨਾ ਕਰ ਸਕੇ ਆਪਣੇ ਬੱਚਿਆਂ ਵਾਸਤੇ, ਉਹਨੂੰ ਕਹਿੰਦੇ ਆ ਫਰਜ਼। ਦੋਸਤੋ, ਜਦੋਂ ਉਹ ਬੁੱਢੇ ਹੋ ਜਾਂਦੇ ਆ ਉਦੋਂ ਉਹਨਾਂ ਦੀ ਗੱਲ ਸੁਣਨ ਦਾ ਤੁਹਾਡਾ ਹੱਕ ਬਣਦਾ, ਫਰਜ਼ ਬਣਦਾ ਤਾਂ ਕਿ ਉਹ ਸੌਖੇ ਮਰ ਸਕਣ। ਜਦੋਂ ਤੁਸੀਂ ਬੱਚੇ ਹੁੰਦੇ ਹੋ ਤਾਂ ਤੁਸੀਂ ਕੋਈ ਸ਼ਰਾਰਤ ਕਰਦੇ ਹੋ, ਕੋਈ ਗਲਤੀ ਕਰਦੇ ਹੋ, ਕਿਤੇ ਜਾਣ ਤੋਂ ਉਹਨਾਂ ਤੋਂ ਡਰਦੇ ਹੋ। ਬਾਅਦ ਦੇ ਵਿੱਚ ਉਹ ਥੋਥੋਂ ਜਦੋਂ ਡਰਦੇ ਆ ਤਾਂ ਤੁਸੀਂ ਉਹਨਾਂ ਦੇ ਉੱਤੇ ਉੱਚੀ ਬੋਲਦੇ ਹੋ। ਉੱਥੇ ਇਹ ਯਾਦ ਰੱਖੋ ਵੀ ਸਾਡੇ 'ਤੇ ਵੀ ਇਹ ਟਾਈਮ ਆਉਣਾ। ਉਹਨਾਂ ਦੇ ਅੱਗੇ ਉੱਚੀ ਨਾ ਬੋਲੋ, ਉਹਨਾਂ ਦੇ ਅੱਗੇ ਨੀਵੇਂ ਹੋ ਕੇ ਬੋਲੋ, ਤਾਂ ਕਿ ਉਹਨਾਂ ਨੂੰ ਮਹਿਸੂਸ ਹੋਵੇ ਵੀ ਇਹ ਅੱਜ ਵੀ ਸਾਨੂੰ ਪਿਆਰ ਕਰਦੇ ਆ ਸਾਡੇ ਬੱਚੇ। ਕੋਈ ਵੀ ਕੰਮ ਹੋਵੇ ਉਹਨਾਂ ਤੋਂ ਰਾਏ ਲੈਣੀ ਜ਼ਰੂਰੀ ਹੈ ਵੱਡਿਆਂ ਤੋਂ। Thank you ਦੋਸਤੋ।